ਬਈ ਯਾਰ, ਪ੍ਰੀਤ ਤਾਂ ਅੰਦਰ ਲਾਤੀ ਤੇ ਇਹਦਾ ਕੀ ਕਰਨਾ?
ਇਹ ਨਾ ਆਪਣੇ ਉਹ ਕਾਲਾ ਤਰਪਾਲ ਪਿਆ ਉੱਥੇ ਕਟਰਾਂ ਕੋਲੇ।
ਹਾਂ ਹਾਂ।
ਉਹੀ ਦੇ ਦੇ ਪਾਰ ਵਾਲਾ ਹੀ।
ਚੱਲ ਐਂ ਕਰ ਲੈਨੇ ਆ।
ਬੰਨ ਦੀ ਸਵਾਰ ਕੇ।
ਤੇ ਨਾਲੇ ਸੱਚੋ ਮੁੰਡਾ ਪੈਸੇ ਦੇਣ ਆਇਆ ਸੀ।
ਉਹਨੂੰ ਇੱਥੇ ਸੱਦ ਲਾ, ਆ ਜਾ ਮੁੰਡਿਆ ਨੰਗਿਆ।
ਆਇਆ ਵੀਰੇ, ਗਾਂ ਹੀ ਆਇਆ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ, ਆ ਜਾ ਉੱਥੇ ਛਾਵੇਂ ਆ ਯਾਰ। ਤੇ ਮੈਂ ਚੰਗਾ ਰਹਿ ਗਿਆ ਝਾੜ ਕਣਕ ਦਾ?
ਹਾਂ ਬਈ। ਆ ਬਈ, ਮੈਂ ਪੈਸੇ ਦੇਣ ਆਇਆ ਸੀਗਾ, 3750 ਬਣਦਾ ਸੀਗਾ ਬਈ, 3700 ਅਟਾਂਗਾ ਕਿੱਲੇ ਦਾ।
ਸਾਢੇ 2.5 ਕਿੱਲੇ ਹੀ?
ਹਾਂ ਬਈ।
ਨਹੀਂ ਯਾਰ, 3000 ਹੀ ਬਣਦਾ ਤੇਰਾ।
ਨਹੀਂ ਬਈ, ਤੁਸੀਂ ਕਿਹਾ ਸੀਗਾ ਨਾ 1500 ਰੁਪਇਆ ਬਣੂਗਾ।
ਨਹੀਂ, ਉਹਦੇ ਚੌੜ ਕਰਦੇ ਸੀ ਯਾਰ।
ਟੋਟੇ ਕਰਕੇ।
1200 ਦਾ ਹਿਸਾਬ ਲਿਆ।
ਆ ਲੈ 700 ਰੁਪਈਆ, 1200 ਦੇ ਲਵਾਂਗੇ ਤੇਥੋਂ ਯਾਰ, ਉਹਦੇ ਪ੍ਰਸ਼ਾਦਾ ਪਾਣੀ ਵਧੀਆ ਛਕਾਇਆ ਤੂੰ ਸਾਨੂੰ।
ਠੀਕ ਹੈ ਬਈ।
ਤੇ
ਉਹ ਤਾਂ ਬਈ ਚੱਲ ਤੁਸੀਂ ਮੇਰੇ ਵਰਗੇ ਬੰਦੇ ਤੁਸੀਂ ਆ।
ਤੂੰ ਪਹਿਲਾ ਬੰਦਾ ਜਿਹੜਾ ਪਹਿਲੀਆਂ ਚ ਦੇਣ ਆ ਗਿਆ ਪੈਸੇ, ਤੇ ਕੋਈ ਨਹੀਂ ਆਇਆ ਗਰਾਈ ਤੇ ਦੇਣ।
ਅੱਛਾ ਬਈ।
ਘਰਾਂ 'ਚ ਜਾ ਕੇ ਗੇੜੇ ਮਾਰਨੇ ਪੈਂਦੇ ਆ ਭਰਾਵਾ।
ਅੱਛਾ ਬਈ। ਬਈ ਜਦੋਂ ਮੇਰੇ ਤਾਂ ਆ ਜਾਂਦੇ ਖਾਤੇ 'ਚ ਕਣਕ ਦੇ, ਮੈਂ ਤਾਂ ਉਦੋਂ ਹੀ ਦੇਣ ਆ ਜਾਂਦਾ, ਨਹੀਂ ਤਾਂ ਕੋਈ ਟੋਟੇ ਕਰਕੇ ਤੈਨੂੰ ਪਤਾ ਹੀ ਆ।
ਇਹਨੇ ਗਾਂਹ ਨੂੰ ਤੇਰੀ ਪਹਿਲੀਆਂ ਚ ਵੱਢਿਆ ਕਰਾਂਗੇ ਯਾਰ। ਹੈਰੀ, ਇੱਕੋ ਸਰਪੰਚ ਚੱਲੀ ਵੀ ਜਾ ਕੇ ਆ ਯਾਰ।
ਬਈ ਸਰਪੰਚ ਨਾਲ ਤਾਂ ਨਾਲ ਤੁਸੀਂ ਲੜ ਨਹੀਂ ਪਏ ਸੀ?
ਉਹਦੇ ਤਾਂ ਗੁੱਸੇ ਹੋ ਕੇ ਆ ਗਏ ਅਸੀਂ।
ਅੱਛਾ।
ਸਰਪੰਚ ਨਾਲ।
ਅੱਛਾ ਬਈ।
ਮੁੜ ਕੇ ਉਹਦਾ ਫੇਰ ਮਗਰ ਫੋਨ ਆਉਣ ਲੱਗ ਗਿਆ, ਯਾਰ ਕਮੈਨ ਨਹੀਂ ਮਿਲਦੀ ਕੋਈ, ਵੱਢ ਕੇ ਜਾਓ।
ਮਿਰਚਾਂ ਹੀ ਕੱਢਣ ਲੱਗ ਗਿਆ।
ਫੇਰ ਵੱਢਣਾ ਪਿਆ ਸਾਰਾ ਵਾਹਣ ਉਹਦਾ। ਹੈਰੀ, ਜਾ ਕੇ ਆਈ ਅੱਜ।
ਹਾਂ ਹਾਂ ਬਈ, ਮੈਂ ਮਾਰ ਹਾਂ।
ਹੁਣ ਹੀ ਜਾਇਆ ਬਲਕੀ ਤਾਂ। ਵਿਹਲਾ ਹੀ ਆ ਤੂੰ। ਹਾਂ, ਉਹਦਾ ਗੇੜੇ ਕੱਢਣੇ ਪੈਣਗੇ, ਫੇਰ ਦੇਊਗਾ ਪੈਸੇ। ਚੱਲ ਸ਼ਾਬਾਸ਼ ਏ ਬਾਈ।
ਠੀਕ ਹੈ ਬਈ।
ਤੇ ਕੋਈ ਨਹੀਂ, ਵੱਢ ਦਿਆ ਕਰਾਂਗੇ ਯਾਰ ਗਾਂਹ ਨੂੰ ਪਹਿਲੀਆਂ ਚ ਤੇਰੀ, ਦੱਸ ਦਿਆ ਕਰ 5-7 ਦਿਨ ਪਹਿਲਾਂ।
ਠੀਕ ਹੈ, ਠੀਕ ਹੈ ਬਈ, ਬਸ ਬਸ ਬਈ, ਧੰਨਵਾਦ।
ਚਲੋ ਠੀਕ ਆ।
ਠੀਕ ਹੈ ਬਈ।
ਜਾ ਤੂੰ ਕੱਢ ਕੇ ਆ ਯਾਰ ਸਰਪੰਚ ਚੱਲੀ ਗੇੜਾ, ਹੁਣੇ ਲੱਗ ਜਾ ਕੱਢਣ, ਫੇਰ ਹੀ ਤੇਲ ਤੂਲ ਵਾਲਿਆਂ ਦੇ ਵੀ ਦੇਣੇ ਆ।
ਤਾਂ ਦੇ ਗਿਆ ਬਾਈ ਬਾਈ।
ਚੱਲ ਸ਼ੁਰੂਆਤ ਬੋਣੀ ਚੰਗੀ ਕਰਤੀ ਇਹਨੇ। ਚੱਲ ਲੈ ਜਾ ਮੋਟਰਸਾਈਕਲ।
ਸਰਪੰਚ ਸਾਹਿਬ ਘਰੇ ਹੀ ਹੋ? ਉਹ ਲੱਗਦਾ ਯਾਰ ਜਿਵੇਂ ਭਈਆ ਟਰੈਕਟਰ ਤੇ ਝਾੜੀ ਜਾਂਦਾ। ਸਰਪੰਚ ਸਾਹਿਬ, ਓ ਸਰਪੰਚ ਸਾਹਿਬ, ਬਈ ਜਗਮੀਤ, ਓ ਬਈ ਜਗਮੀਤ, ਆਵਾਜ਼ ਕਿਉਂ ਨਹੀਂ ਦਿੰਦੇ ਯਾਰ? ਉਹ ਫਿਰਦਾ ਤਾਂ ਹੈ ਇਹਨਾਂ ਦਾ ਰਾਮੂ ਹੀ ਆ। ਓ ਰਾਮੂ, ਓ ਰਾਮੂ।
ਰਾਮੂ, ਕੌਣ ਆਇਆ ਬਾਹਰ?
कंबाइन वाली बंदी लगती है मुझे तो।
ਤੂੰ ਉਹਨਾਂ ਨੂੰ ਕਿਹਾ ਜਾ ਕੇ ਸਰਪੰਚ ਹੈ ਨਹੀਂਗਾ ਘਰੇ। ਉਹਨੂੰ ਬਾਹਰ 'ਚ ਹੀ ਮੋੜ ਦਿਆ ਕਰ, ਜਾ ਜਾ।
ਠੀਕ ਹੈ ਸਰਦਾਰ ਜੀ। ठीक है।
कौन हो भाई, क्या लेने आई हो?
ਉਹ ਯਾਰ, ਸਰਪੰਚ ਘਰੇ ਹੈਗਾ?
नहीं है सरदार जी, नहीं है।
ਮੈਂ ਕਣਕ ਦੀ ਵਢਾਈ ਲੈਣ ਆਇਆ ਸੀ ਯਾਰ।
अच्छा जी।
ਕੰਬਾਈਨ ਵਾਲਾ ਕਦੋਂ ਕੁ ਆਊਗਾ?
वो सरदार जी नहीं है घर पर, कब पता नहीं कब आएगा।
ਚੱਲ ਠੀਕ ਆ ਫਿਰ।
ठीक है जी।
ਹਾਂ, ਜਾ ਆਇਆ?
ਹਾਂ ਬਈ ਯਾਰ, ਮਿਲਿਆ ਨਹੀਂ ਯਾਰ।
ਕਿਉਂ?
ਭਈਆ ਸੀ ਉਹ ਤਾਂ, ਉਹ ਅਖੇ ਹੈ ਨਹੀਂ। ਲੱਗਦਾ ਤਾਂ ਹੀ ਸੀ ਜਿਵੇਂ ਅੰਦਰ ਪਿਆ ਹੁੰਦਾ।
ਇਹ ਬਹੁਤ ਠੱਠ ਕਰਦਾ ਹੀ ਏਰੀਆ ਨਾ।
ਹੂੰ।
ਚੱਲ ਐਂ ਕਰੀ, ਇੱਕ ਗੇੜਾ ਹੋਰ ਕੱਢ ਕੇ ਆਈ ਤੜਕੇ।
ਜਾਊਂ, ਐਸੇ ਹੀ ਜਾਊਂਗਾ ਤੜਕੇ।
ਆਹੋ, ਨਹੀਂ ਫਿਰ ਪਰਸੋਂ ਮੈਂ ਚੱਲੂ ਤੇਰੇ ਨਾਲ।
ਹਾਂ ਹਾਂ, ਐਂ ਕਰਾਂਗੇ।
ਇਹਨੂੰ ਕਰਾਂਗੇ ਐਤਕੀ ਸਕੀਮ ਹੋਰ ਪਾਵਾਂਗੇ, ਨਹੀਂ ਤਾਂ ਇਹਨੇ ਗੇੜੇ ਲਵਾਈ ਜਾਣੇ 2 ਮਹੀਨੇ, ਝੋਨਿਆਂ ਵੇਲੇ ਜਾ ਕੇ ਦੇਊਗਾ ਇਹ।
ਸਹੀ ਕਿ ਪਿਛਲੀ ਵਾਰ ਵੀ ਐਂ ਕੀਤਾ ਸੀ।
ਪਿਛਲੀ ਵਾਰੀ ਵੀ ਝੋਨਾ ਵੱਢ ਕੇ ਦਿੱਤੇ ਇਹਨੇ, ਪਰ ਚੰਗਾ ਭਲਾ ਸਾਰਾ ਕੁਝ ਹੈਗਾ, ਨੀਤ ਮਾੜੀ ਹੈ ਕੰਜਰ।
ਪਿਆ ਲੱਗਦਾ ਹੀ ਹੈ ਜਿਵੇਂ ਅੰਦਰ ਪਿਆ, ਅੰਦਰ ਹੀ ਪਿਆ ਸੀ ਮੈਨੂੰ ਲੱਗਦਾ।
ਉਹ ਐਂ ਕਰਦੇ ਹੁੰਦੇ ਇਹ ਯਾਰ। ਚੱਲ ਕੋਈ ਨਹੀਂ, ਤੜਕੇ ਇੱਕ ਗੇੜਾ ਹੋਰ ਕੱਢ ਕੇ ਆਈ।
ਚੱਲ ਤੜਕੇ ਜਾਊਂਗਾ।
ਹੈ ਨਹੀਂ ਲੈ ਕੇ ਇਹਨੂੰ ਹੁਣ ਗਾਂਹ ਨੂੰ ਕਹਿੰਦੇ ਪੰਚਾਇਤ ਮੈਂਬਰ ਨੇ ਚੁਣਨਾ, ਸਰਪੰਚੀ ਤਾਂ ਦੂਰ ਦੀ ਗੱਲ ਆ।
ਸਹੀ ਕਿ ਹੂੰ।
ਐਡੀ ਨੀਤ ਮਾੜੀ ਯਾਰ ਬੰਦੇ ਦੀ। ਇਹਦਾ ਨਾਂ ਲੈ ਕੇ ਬੁਲਾਇਆ ਕਰੋ, ਸਰਪੰਚ ਨਾ ਕਿਹਾ ਕਰੋ। ਸਰਪੰਚ ਤਾਂ ਯਾਰ ਬਹੁਤ ਮਹਾਨ ਬੰਦਾ ਹੁੰਦਾ ਜਿਹੜਾ ਲੋਕ ਚੁਣਦੇ ਆ ਸਮਾਂ ਦੀ, ਸਾਰੇ ਪਿੰਡ ਦੇ ਇਕੱਠੇ ਹੋ ਗਏ।
ਆ ਪਹਿਲੀਆਂ ਚ ਹੀ ਦੇ ਗਿਆ।
ਇਹ ਤਾਂ ਉਦੋਂ ਆਪਾਂ ਗਲਤੀ ਕਰ ਲਈ।
ਹੂੰ।
ਇਹਨੂੰ ਤਾਂ ਗਾਂਹ ਨੂੰ ਪੁੱਛਣਾ ਹੀ ਕਿਸੇ ਨੇ ਨਹੀਂ। ਹਰੇਕ ਨਾਲ ਐਂ ਕਰਦਾ ਪਤੰਦਰ, ਉਹਦੇ ਰੋਟੀ ਲੈ ਕੇ ਨਹੀਂ ਆਇਆ ਟਾਈਮ ਤੇ।
ਸਹੀ ਕਿਹਾ। ਆਈ।
ਹਰੇਕ ਦਿਹਾੜ ਗਏ ਨਾ ਸੀਰੀ ਨਾ ਐਂ ਕਰਨਾ ਹੀ ਇਹਨੇ। ਚੱਲ ਕੋਈ ਨਹੀਂ, ਤੜਕੇ ਗੇੜਾ ਕੱਢ ਕੇ ਆਈਨੇ, ਫਿਰ ਮੈਂ ਚੱਲੂ ਪਰਸੋਂ।
ਮੈਂ ਤੜਕੇ ਜਾ। ਹੂੰ ਹੂੰ। ਯਾਰ ਅੱਜ ਘਰੇ ਆਊ ਸਰਪੰਚ। ਸਰਪੰਚ ਸਾਹਿਬ ਘਰੇ ਹੀ ਹੋ?
हाँ जी।
ਜਗਮੀਤ ਬਾਈ ਘਰੇ ਆ?
देख कर बताती हूँ। सरदार जी, वो कंबाइन वाली बंदी आई है।
ਉਹ ਤੂੰ ਉਹਨਾਂ ਨੂੰ ਬਾਅਦ ਚ ਹੀ ਮੋੜ ਦਿਆ ਕਰ ਇਹੋ ਜਿਹੇ ਨੂੰ।
ठीक है सरदार जी।
ਜਿਹੜੇ ਪੈਸੇ ਲੈਣ ਨੂੰ ਉਹਨਾਂ ਨੂੰ ਬਾਅਦ ਚ ਹੀ ਮੋੜ ਦਿਆ ਕਰ। ਤੂੰ ਕਹਦੇ ਹੈ ਨਹੀਂਗਾ ਘਰੇ ਉਹ।
ठीक है सरदार जी।
ਕਹਿ ਦੇ ਕਿ ਤੂੰ ਜਾ।
ਹੂੰ।
सरदार जी घर पर नहीं है, किसी और दिन आ जाना।
ਕਿੱਥੇ ਗਏ ਆ?
है नहीं घर पर वो।
ਚੱਲ ਫਿਰ ਮੈਂ ਆ ਜਾਊਂਗਾ ਫਿਰ।
कल आ जाना।
ਬਈ ਉਹਨਾਂ ਨੇ ਅੱਜ ਫੇਰ ਨਹੀਂ ਦਿੱਤੇ ਯਾਰ ਪੈਸੇ।
ਅੱਛਾ।
ਹੂੰ।
ਕੀ ਆਂਦੇ?
ਹਾਂ ਕਿ ਸਰਪੰਚ ਘਰੇ ਹੈ ਨਹੀਂ, ਫੇਰ ਕਿਸੇ ਦਿਨ ਆਈ।
ਉਹ ਹੁੰਦਾ ਤਾਂ ਘਰੇ ਹੀ ਆ, ਉਹ ਭਈਏ ਜਿਹਾ ਹੋਣਾ ਘਰੇ ਉਹਨਾਂ ਦੇ ਨਾ, ਉਹ ਝੂਠ ਮਾਰ ਦਿੰਦੇ।
ਹਾਂ ਹਾਂ।
ਚਲ ਆਪਾਂ ਤੜਕੇ ਚੱਲਾਂਗੇ ਯਾਰ।
ਚੱਲ ਠੀਕ ਆ।
ਕਿ ਹੁਣ ਹੀ ਚੱਲ ਗਏ?
ਤੜਕੇ ਚੱਲ ਫਿਰ ਹੁਣ ਹੀ ਚੱਲਦੇ ਆ।
ਨਹੀਂ, ਹੁਣ ਹੀ ਚੱਲ। ਐਂ ਕਰ, ਘੰਟਾ ਕੁ ਰੁਕ ਜਾ।
ਹਾਂ। ਕਿਆ?
ਆ ਮੈਂ ਬਸ ਇੱਧਰ ਮਾੜਾ ਜਿਹਾ ਪੱਠੇ ਵੇਖ ਲਾਂ, ਪਾਈ ਜਾਂਦਾ ਸੀ ਬੰਦਾ ਆਪਣਾ। ਤੇ ਮੰਝਾਂ ਮੁੰਝਾਂ ਬਣਾ ਕੇ ਨਾ ਆਪਾਂ ਫਿਰ ਤਾਂ ਘੰਟੇ ਕੁ ਨੂੰ ਚੱਲਦੇ ਆ ਨਾ, ਜੇ ਗਿਆ ਹੋਇਆ ਉਦੋਂ ਤਾਂ ਆ ਜਾਊਗਾ ਘਰੇ।
ਚੱਲ ਠੀਕ। ਹੂੰ ਹੂੰ ਹੂੰ।
ਆਪਾਂ ਹੁਣ ਹੀ ਚੱਲਦੇ ਆ।
ਠੀਕ।
ਤੂੰ ਐਂ ਕਰ, ਉਧਰ ਤਰਪਾਲ ਦਵਾ ਲਾ ਉਹਨਾਂ ਚਿਰ, ਰੱਸੇ ਰੁੱਸੇ ਬਣਾ ਦੀ ਚੰਗਾ ਟਿਕਾ ਕੇ।
ਚੰਗਾ। ਠੀਕ ਆ, ਠੀਕ।
ਕੱਲ ਵੀ ਨਹੀਂ ਦਿੱਤਾ ਤੁਸੀਂ ਤਰਪਾਲ ਉਦੋਂ। ਬਾ ਮੈਂ ਵੇਖ ਆਵਾਂ ਪੱਠਿਆਂ ਵਾਲੇ ਨੂੰ, ਆਪਾਂ ਚੱਲਦੇ ਆ ਘੰਟੇ ਕੁ ਤੱਕ।
ਠੀਕ ਆ, ਠੀਕ ਆ।
ਓਏ ਸਰਪੰਚ ਪਿਆ ਤਾਂ ਘਰੇ ਹੀ ਆ, ਤੇ ਤੂੰ ਸਾਹਮਣੇ ਨਾ ਹੋ, ਨਹੀਂ ਉਹਨੇ ਫੇਰ ਕਿਸੇ ਪਾਸੇ ਵੜ ਜਾਣਾ।
ਹਾਂ ਬਈ। ਹਾਂ। ਕਿਉਂ?
ਤੈਨੂੰ ਮੈਂ ਦੱਸਦਾ ਸਕੀਮ, ਇੱਧਰ ਨੂੰ ਨਿੱਕਾ ਬਾਰ ਆ ਉਹਨਾਂ ਦਾ, ਆਪਾਂ ਉੱਤੋਂ ਜਾ ਕੇ ਘੇਰਦੇ ਆ।
ਹਾਂ। ਤੇ ਲੀੜੇ ਕਾਹਤੋਂ ਲਾਏ ਆ ਤੁਸੀਂ?
ਉਹ ਲੀੜੇ ਵੀ ਤੈਨੂੰ ਮੈਂ ਦੱਸੂਗਾ ਸਕੀਮ, ਪੈਸੇ ਕਢਾਉਣ ਦੀ ਬਾਹਲੀ ਤਕੜੀ ਸਕੀਮ ਆ ਇਹ।
ਚੱਲ ਚੱਲ।
ਇੱਧਰ ਦੀ ਮਾਰ ਛਾਪਾ ਅੱਜ, ਹੌਲੀ ਕਿਤੇ ਬਚਾ ਕੇ ਜਾਈਂ, ਭੱਜ ਕੇ ਲੁਕ ਨਾ ਜਾਵੇ।
ਕੀ ਆ ਬਈ,
ਉਹ ਕਿਵੇਂ ਸਰਪੰਚਾ,
ਸਰਪੰਚ ਸਾਹਿਬ
ਕਿੱਥੇ ਰਹਿਣ ਲੱਗ ਗਿਆ ਪਤੰਦਰਾ, ਟੱਕਰਦਾ ਹੀ ਨਹੀਂ ਘਰੇ।
ਉਹ ਕੀ ਉਹ ਬਸ ਘਰੇ ਹੀ ਹੋਈ, ਉਹ ਬਾਹਰ ਬੁਰ ਜਾਈਦਾ ਸੀਗਾ, ਰਿਸ਼ਤੇਦਾਰੀਆਂ ਹੀ ਤੁਰਿਆ ਫਿਰਦਾ ਸੀਗਾ ਯਾਰ।
ਚਾਇਆ ਆ?
ਹਾਂ ਹਾਂ, ਜਾਇਆ ਜਾਇਆ। ਕਿਵੇਂ ਆਉਣੇ ਹੋਏ?
ਆਉਣਾ ਕੀ ਸੀ ਭਰਾਵਾ, ਪੈਸੇ ਦੇ ਵਢਾਈ ਦੇ ਯਾਰ, ਪੰਪ ਵਾਲੇ ਤੇਲ ਲਿਆਂਦਾ ਸੀ, ਉਹ ਕੰਨ ਖਾਈ ਜਾਂਦੇ ਯਾਰ।
ਸਿਰ ਖਾਈ ਜਾਂਦੇ ਆ ਯਾਰ।
ਯਾਰ ਖੜ ਜੋ ਯਾਰ, 2-4 ਦਿਨ ਹੱਥ ਤੰਗ ਜਾ।
ਉਹ ਸਾਨੂੰ ਤਾਂ ਆਪ ਤਾਂ ਕੱਸ ਪਿਆ ਪਿਆ ਭਰਾਵਾ।
ਪੰਪ ਵਾਲੇ ਯਾਰ ਨਿੱਤ ਆਉਂਦੇ ਆ। ਜਾਂ ਐਂ ਕਰ, ਕਿੰਨੇ ਦਿਨ ਨਹੀਂ ਦੇ ਸਕਦਾ?
ਚੱਲ।
ਖੜ ਜੋ ਜੇ 4-5 ਦਿਨ ਤਾਂ।
ਫਿਰ ਆਹ ਹੀ ਲੀੜੇ ਨਾਲ ਹੀ ਲਿਆਏ ਆ ਤੇ ਵੀਰ ਬਣ ਕੇ ਕਿਰਾਏ ਧਵਾ ਦੇ ਯਾਰ, ਅਸੀਂ ਤਾਂ ਮੈਂ ਤਾਂ ਉਵੇਂ ਗੰਢੇ ਗੁੱਟਦਾ ਆ ਗਿਆ।
ਚਾਰ ਦਿਨਾਂ ਦੀ ਕਿੱਡੀ ਗੱਲ ਆ, ਕਿੱਡੀ ਗੱਲ ਆ ਚਾਰ ਦਿਨਾਂ ਦੀ।
ਤੇ ਨਾਲੇ ਸਰਪੰਚੀ ਨੂੰ ਕਹਿ ਰੋਟੀਆਂ ਲਵਾ ਦੇ ਯਾਰ, ਅਸੀਂ 4 ਦਿਨ ਇੱਥੇ ਹੀ ਰਵਾਂਗੇ ਹੁਣ ਤੇਰੇ ਕੋਲੇ, ਨਾਲੇ ਸਾਡੇ ਕੰਨ ਖਾਣੋਂ ਹਟ ਜਾਣਗੇ ਉਹ ਪੰਪ ਵਾਲੇ।
ਭੁੱਖ ਬਹੁਤ ਲੱਗੀ। ਹੂੰ।
ਚੱਲ ਫਿਰ ਮੈਂ ਯਾਰ ਵੇਖਦਾਗਾ, ਬੀਬੀ ਦੀ ਪੈਨਸ਼ਨ ਆਈ ਹੋਈ ਤੋਂ ਲਿਆ ਦਿੰਦਾ, ਨਹੀਂ ਤਾਂ ਢੋਲ ਵਾਲਾ ਦੇ ਗਈ ਤੜਕੇ ਉਹ ਲਿਆ।
ਹੁਣ ਨਿਕਲੇ ਹੋਣਗੇ ਘਰੋਂ।
ਕੋਈ ਨਹੀਂ, ਥੋੜੇ ਘਣੇ ਤਾਂ ਕਰਦਾ ਫਿਰ ਹੱਲ ਕਿਰਾ।
ਥੋੜੇ ਘਾਣੇ ਨਹੀਂ, ਜਿਹਦਾ ਸਾਨੂੰ ਬਾਪੂ ਘਰੇ ਨਹੀਂ ਵੜਨ ਦਿੰਦਾ ਭਰਾਵਾ, ਉਧਰੋਂ ਪੰਪ ਵਾਲੇ।
ਥੋੜੇ ਕੀ ਹੁਣ ਪੂਰੀ ਕਰ, ਨਹੀਂ ਤਾਂ ਅਸੀਂ ਇੱਥੇ ਹੀ ਬੈਠੇ ਆ ਭਰਾਵਾ।
ਅਸ ਨਹੀਂ ਆ ਮੰਜਾ ਹੈਗਾ, ਪੱਖਾ ਲਾ ਦੇ ਤੇ ਰੋਟੀ ਟੁੱਕ ਦਾ ਕਰਾ ਦੇ ਪ੍ਰਬੰਧ, ਅਸੀਂ ਤੇਰੇ ਬਾਹਲਾ ਨਹੀਂ ਬੋਝ ਪਾਉਂਦੇ, ਅਸੀਂ ਕਿਹੜਾ ਖਾਣਾ ਪੀਣਾ ਕੁਛ ਯਾਰ।
ਹਾਂ ਹਾਂ। ਬਸ ਮੀਟ ਲਿਆ ਦੀ ਹੱਥ ਨਹੀਂ ਕਿੱਲੋ।
ਨਹੀਂ ਮੈਂ ਤਾਂ ਮੀਟ ਵੀ ਨਹੀਂ ਖਾਂਦਾ, ਇਹਨੂੰ ਲਿਆ ਦੀ ਇਕੱਲਾ ਤੇ ਰੋਟੀ ਪਾਣੀ ਦਾ ਪ੍ਰਬੰਧ ਕਰਾ ਦੇ ਯਾਰ।
ਚੱਲ ਥੋੜੇ ਘਣੇ ਲੈ ਜਾਓ ਯਾਰ ਕਿਰਾ।
ਥੋੜੇ ਨਹੀਂ, 48,000 ਬਣਦਾ ਤੇ 48,000 ਰੁਪਏ ਲਿਆ ਦੇ ਯਾਰ।
ਨਹੀਂ ਤਾਂ ਇੱਥੇ ਬੈਠੇ ਆ ਭਰਾਵਾ।
ਕਾ ਕੋਈ ਵੇਖ ਲੈ ਕੇ ਖੱਲ ਖੂੰਜੇ ਨਿਕਲੇ ਤਾਂ ਠੀਕ ਆ, ਨਹੀਂ ਭਰਾਵਾ ਅਸੀਂ ਬੈਠੇ ਆ, ਜੇ ਕੱਢ ਕੇ ਆ ਗੇੜਾ ਕਰਾਂ।
ਬਈ ਲਿਆ ਦੂ ਤੈਨੂੰ ਕੀ ਲੱਗਦਾ?
ਇਹ ਤਾਂ ਬਾਹਲੀ ਤਕੜੀ ਸਕੀਮ ਆ, ਅਜਮਾਇਆ ਹੋਇਆ ਨੁਸਖਾ ਇਹ।
ਮੈਨੂੰ ਤਾਂ ਲੱਗਦਾ ਔਖਾ।
ਵੇਖੀ ਤੇ ਜਾਈ ਲਿਆਉਂਦਾ ਕਿਵੇਂ ਨਾ, ਪੂਰੇ ਲਿਆਊਗਾ, ਘੱਟ ਵੀ ਨਹੀਂ ਦਿੰਦਾ ਹੈਗਾ।
ਚੱਲ ਵੇਹਨੇ ਉਹ ਸਕੀਮ ਤਾਂ ਤੂੰ ਘੈਂਟ ਪਾਈ ਆ।
ਸਕੀਮ ਭਰਾਵਾ ਪਾਉਣੀ ਪੈਂਦੀ ਐ, ਬਹੁਤ ਚਿਰ ਹੋ ਗਿਆ ਕੰਮ ਕਰਦੇ। ਲੈ ਲੈ ਆਇਆ ਨਾ।
ਲੈ ਵੀ ਬਲਜੀਤਿਆ।
ਧੰਨਵਾਦ ਭਰਾਵਾ ਤੇਰਾ।
ਪੂਰੇ ਆ।
ਧੰਨਵਾਦ ਤੁਹਾਡਾ ਬਾਈ, ਜੋ ਤੁਸੀਂ ਫਸਲ ਵੱਢਤੀ ਸੀ ਮੇਰੀ, ਪਹਿਲਾਂ ਤਾਂ ਨਾ ਹੀ ਕਰਕੇ ਸੀ।
ਤੂੰ ਸਰਪੰਚਾ ਵੇਲਾ 4 ਦਿਨ ਰੱਖਣ ਮਾਰੇ ਨੇ, ਹੁਣ ਤੂੰ ਪੈਸੇ ਥੱਲੇ ਹੱਥ ਭਾਲ ਕੇ ਹਨਾ ਕਿਤੇ ਨਾ ਕਿਤੋਂ।
ਲਿਆਉਣੀ ਸੀ ਭਰਾਵਾ।
ਮੰਦਰਾਂ 'ਚ ਪ੍ਰਸ਼ਾਦ ਨਹੀਂ ਮੁੱਕਦਾ ਹੁੰਦਾ ਕਦੇ, ਇੰਨੇ ਕੁ ਤਾਂ ਖੱਲਾਂ ਖੁੰਝਾਂ 'ਚ ਪਏ ਹੁੰਦੇ ਆ ਵੱਡੇ ਘਰਾਂ ਦੇ। ਤੇ ਚੱਲ ਸਾਡਾ ਡੰਗਾ ਸਰ ਜੂਗਾ ਭਰਾਵਾ। ਤੇ ਚੱਲ ਕੋਈ ਨਹੀਂ, ਗਾਂਹ ਨੂੰ ਪਹਿਲਾਂ ਚ ਦੱਸ ਦਿਆ ਕਰ ਯਾਰ, 5-7 ਦਿਨ ਪਹਿਲਾਂ ਜੋ ਵੱਢਣੀ ਹੋਵੇ ਨਾ ਫਸਲ, ਫਿਰ ਡਿੱਕਾ ਨਹੀਂ ਪੈਂਦਾ ਹੈਗਾ।
ਕੋਈ ਨਹੀਂ ਬਾਈ, ਕੋਈ ਨਹੀਂ।